ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਸੁਲਤਾਨਪੁਰ ਲੋਧੀ ਦੀਵਾਨ ਲਗਾਉਣ ਲਈ ਗਏ। ਸੁਲਤਾਨਪੁਰ ਲੋਧੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਬੇਰ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਉਸ ਗੁਰਦੁਆਰੇ ਦੀ ਇੱਕ ਕੰਧ ਪੁਰਾਤਨ ਸਮੇਂ ਤੋਂ ਹੀ ਢਹਿੰਦੀ ਆ ਰਹੀ ਸੀ। ਉਸ ਕੰਧ ਦੇ ਬਾਹਰਲੇ ਪਾਸੇ ਇੱਕ ਫਕੀਰ ਦੀ ਕਬਰ ਬਣੀ ਹੋਈ ਸੀ। ਉਸ ਗੁਰਦੁਆਰੇ ਦੇ ਪ੍ਰਬੰਧਕਾਂ ਨੇ ਬਾਬਾ ਨੰਦ ਸਿੰਘ ਜੀ ਨੂੰ ਬੇਨਤੀ ਕਰਕੇ ਪੁੱਛਿਆ ਕਿ ਹਜੂਰ, ਜਦੋਂ ਦਾ ਗੁਰਦੁਆਰਾ ਬਣਿਆ ਹੈ, ਇਹ ਕੰਧ ਹਮੇਸ਼ਾ ਤੋਂ ਹੀ ਢਹਿੰਦੀ ਆ ਰਹੀ ਹੈ। ਸਾਨੂੰ ਇਸ ਦਾ ਕਾਰਨ ਪਤਾ ਨਹੀਂ ਲੱਗ ਰਿਹਾ, ਕਿਉਂ ਇਹ ਕੰਧ ਢਹਿ ਜਾਂਦੀ ਹੈ। ਇਹ ਬੇਨਤੀ ਸੁਣ ਕੇ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਫਰਮਾਇਆ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਬੇਬੇ ਨਾਨਕੀ ਜੀ ਦਾ ਵਿਆਹ ਸੁਲਤਾਨਪੁਰ ਲੋਧੀ ਹੋਇਆ, ਤਾਂ ਬੇਬੇ ਨਾਨਕੀ ਜੀ ਦੇ ਘਰ ਇੱਕ ਫਕੀਰ ਗਜਾ ਕਰਨ ਆਇਆ ਕਰਦਾ ਸੀ। ਉਸ ਫਕੀਰ ਨੂੰ ਸਾਰੇ ਪਿੰਡ ਵਾਲੇ ਮੱਥਾ ਟੇਕਦੇ ਸਨ, ਕਿਉਂਕਿ ਉਸ ਫਕੀਰ ਦੀ ਉਮਰ 100 ਸਾਲ ਤੋਂ ਉੱਪਰ ਹੋ ਚੁੱਕੀ ਸੀ। ਉਸ ਫਕੀਰ ਦੀ ਥੋੜ੍ਹੀ ਬਹੁਤ ਕਮਾਈ ਵੀ ਸੀ। ਜਦੋਂ ਉਹ ਫਕੀਰ ਬੇਬੇ ਨਾਨਕੀ ਦੇ ਘਰ ਗਜਾ ਕਰਨ ਆਉਂਦਾ ਸੀ, ਤਾਂ ਉਹ ਬੇਬੇ ਨਾਨਕੀ ਜੀ ਨੂੰ ਕਿਹਾ ਕਰਦਾ ਸੀ ਕਿ ਬੀਬਾ, ਮੈਨੂੰ ਮੱਥਾ ਟੇਕ। ਪਰ ਬੇਬੇ ਨਾਨਕੀ ਜੀ ਉਸ ਫਕੀਰ ਨੂੰ ਮੱਥਾ ਨਹੀਂ ਟੇਕਦੇ ਸਨ। ਇੱਕ ਦਿਨ ਫਕੀਰ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਬੀਬਾ, ਤੂੰ ਮੈਨੂੰ ਮੱਥਾ ਕਿਉਂ ਨਹੀਂ ਟੇਕਦੀ? ਸਾਰਾ ਪਿੰਡ ਤਾਂ ਮੈਨੂੰ ਮੱਥਾ ਟੇਕਦਾ ਹੈ। ਬੇਬੇ ਨਾਨਕੀ ਜੀ ਨੇ ਕਿਹਾ, ਫਕੀਰ ਜੀ, ਤੁਸੀਂ ਜੋ ਮੰਗੋ ਮੈਂ ਉਹੀ ਤੁਹਾਨੂੰ ਲਿਆ ਕੇ ਦੇ ਦਿੰਦੀ ਹਾਂ। ਜੇ ਆਟਾ ਚਾਹੀਦਾ ਹੈ ਤਾਂ ਆਟਾ ਲੈ ਲਵੋ, ਜੇ ਘਿਓ ਚਾਹੀਦਾ ਹੈ ਤਾਂ ਮੈਂ ਘਿਓ ਲਿਆ ਕੇ ਦੇ ਦਿੰਦੀ ਹਾਂ, ਜੇ ਮਾਇਆ ਚਾਹੀਦੀ ਹੈ ਤਾਂ ਮੈਂ ਮਾਇਆ ਲਿਆ ਕੇ ਦੇ ਦਿੰਦੀ ਹਾਂ, ਪਰ ਮੈਂ ਤੁਹਾਨੂੰ ਮੱਥਾ ਨਹੀਂ ਟੇਕਣਾ, ਕਿਉਂਕਿ ਜਿਹੜਾ ਮੇਰਾ ਵੀਰ ਹੈ ਉਹ ਨਾਲੇ ਮੇਰਾ ਵੀਰ ਹੈ ਤੇ ਨਾਲੇ ਉਹ ਸਾਰੀ ਦੁਨੀਆ ਦਾ ਜਗਤ ਗੁਰੂ ਬਾਬਾ ਨਾਨਕ ਪੀਰ ਹੈ। ਮੇਰਾ ਵੀਰ ਦੁਨੀਆ ਵਿੱਚ ਸਭ ਤੋਂ ਵੱਡਾ ਹੈ। ਫਕੀਰ ਨੇ ਬੇਬੇ ਨਾਨਕੀ ਜੀ ਨੂੰ ਪੁੱਛਿਆ ਤੇਰੇ ਵੀਰ ਦੀ ਉਮਰ ਕਿੰਨੀ ਹੈ? ਬੇਬੇ ਨਾਨਕੀ ਜੀ ਨੇ ਉੱਤਰ ਦਿੱਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਰੀਰਕ ਉਮਰ 15 ਸਾਲ ਹੈ। ਫਕੀਰ ਇਹ ਸੁਣ ਕੇ ਹੱਸਿਆ ਤੇ ਕਹਿਣ ਲੱਗਿਆ, ਤੇਰਾ ਵੀਰ ਹਜੇ 15 ਸਾਲ ਦਾ ਹੈ ਤੇ ਮੇਰੀ ਉਮਰ 100 ਸਾਲ ਤੋਂ ਉੱਪਰ ਹੈ। ਮੈਂ 12 ਸਾਲ ਖੂਹ ਵਿੱਚ ਪੁੱਠਾ ਲਟਕਦਾ ਰਿਹਾ ਹਾਂ। ਮੈਂ 12 ਸਾਲ ਜਲ ਧਾਰਾ ਵੀ ਕੀਤਾ ਹੈ ਤੇ ਮੈਂ 12 ਸਾਲ ਧੂਣੇ ਵੀ ਤਾਪੇ ਹਨ। ਮੈਂ ਸਾਰੀ ਜ਼ਿੰਦਗੀ ਇੰਨੇ ਕਠਨ ਸਾਧਨ ਕਰਕੇ ਫਕੀਰ ਬਣਿਆ ਹਾਂ। ਤੇਰਾ ਵੀਰ ਤਾਂ ਹਜੇ 15 ਸਾਲ ਦਾ ਹੈ, ਉਸਨੇ ਤਾਂ ਹਜੇ ਕੁਝ ਵੀ ਨਹੀਂ ਕੀਤਾ ਹੋਣਾ। ਬੇਬੇ ਨਾਨਕੀ ਜੀ ਨੇ ਪੀਰ ਨੂੰ ਕਿਹਾ, ਜਦੋਂ ਫਕੀਰ ਜੀ ਤੁਸੀਂ ਮੇਰੇ ਵੀਰ ਦੇ ਦਰਸ਼ਨ ਕਰ ਲਵੋਗੇ ਤਾਂ ਤੁਹਾਨੂੰ ਉਦੋਂ ਸਾਰਾ ਕੁਝ ਪਤਾ ਲੱਗ ਜਾਵੇਗਾ ਕਿ ਮੇਰਾ ਵੀਰ ਕੌਣ ਹੈ ਤੇ ਉਹ ਕਿਵੇਂ ਵੱਡਾ ਹੈ। ਫਕੀਰ ਨੇ ਕਿਹਾ, ਜਦੋਂ ਤੇਰਾ ਵੀਰ ਤੇਰੇ ਕੋਲ ਆਇਆ ਤਾਂ ਤੂੰ ਮੈਨੂੰ ਉਸ ਨਾਲ ਜ਼ਰੂਰ ਮਿਲਾਵੀਂ। ਬੇਬੇ ਨਾਨਕੀ ਜੀ ਨੇ ਕਿਹਾ, ਜ਼ਰੂਰ ਮਿਲਾਵਾਂਗੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਾਂ ਜਾਣੀ ਜਾਣ ਸਨ। ਕੁਝ ਦਿਨਾਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਆਏ ਤਾਂ ਬੇਬੇ ਨਾਨਕੀ ਜੀ ਨੇ ਬੇਨਤੀ ਕੀਤੀ ਕਿ ਇੱਕ ਫਕੀਰ ਹੈ, ਉਹ ਤੁਹਾਨੂੰ ਮਿਲਣਾ ਚਾਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤਾ, ਅਸੀਂ ਉਸ ਨੂੰ ਮਿਲਣ ਕਰਕੇ ਹੀ ਇੱਥੇ ਆਏ ਹਾਂ, ਅਸੀਂ ਉਸ ਨੂੰ ਆਪੇ ਹੀ ਮਿਲ ਆਉਂਦੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਬੇਈ ਨਦੀ ਦੇ ਕਿਨਾਰੇ ਜਾ ਕੇ ਬੈਠ ਗਏ। ਨਾਲ ਗੁਰੂ ਜੀ ਦੇ ਮਰਦਾਨਾ ਵੀ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨਦੀ ਤੇ ਜਾ ਕੇ ਬੈਠੇ ਤਾਂ ਉੱਥੇ ਕੁਝ ਬੱਚੇ ਆ ਗਏ। ਉਹ ਵੀ ਗੁਰੂ ਜੀ ਦੇ ਕੋਲ ਆ ਕੇ ਬੈਠ ਗਏ। ਇੰਨੇ ਨੂੰ ਉਹੀ ਫਕੀਰ ਵੀ ਆ ਗਿਆ। ਉਸ ਫਕੀਰ ਨੇ ਗੁਰੂ ਜੀ ਦੇ ਸਾਹਮਣੇ ਇੱਕ ਖਰਬੂਜਾ ਲਿਆ ਕੇ ਰੱਖ ਦਿੱਤਾ। ਫਕੀਰ ਨੇ ਗੁਰੂ ਜੀ ਨੂੰ ਮੱਥਾ ਨਹੀਂ ਟੇਕਿਆ। ਜਦੋਂ ਬੱਚਿਆਂ ਨੇ ਖਰਬੂਜਾ ਦੇਖਿਆ ਤਾਂ ਬੱਚਿਆਂ ਨੇ ਗੁਰੂ ਜੀ ਨੂੰ ਕਿਹਾ ਕਿ ਸਾਨੂੰ ਖਰਬੂਜਾ ਖਵਾਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ, ਤੇਰੇ ਕੋਲ ਕਰਦ ਹੈ, ਉਹ ਸਾਨੂੰ ਦੇ, ਭਾਵ ਚਾਕੂ ਦੇ। ਮਰਦਾਨੇ ਨੇ ਕਰਦ ਗੁਰੂ ਜੀ ਨੂੰ ਦੇ ਦਿੱਤੀ ਤੇ ਗੁਰੂ ਜੀ ਨੇ ਖਰਬੂਜਾ ਚੁੱਕ ਕੇ ਉਸ ਦੀਆਂ ਫਾੜੀਆਂ ਚੀਰ ਦਿੱਤੀਆਂ। ਗੁਰੂ ਜੀ ਨੇ ਖਰਬੂਜੇ ਦੀ ਇੱਕ ਫਾੜੀ ਫਕੀਰ ਨੂੰ ਦੇ ਦਿੱਤੀ, ਇੱਕ ਫਾੜੀ ਮਰਦਾਨੇ ਨੂੰ ਦੇ ਦਿੱਤੀ, ਬਾਕੀ ਫਾੜੀਆਂ ਬੱਚਿਆਂ ਨੂੰ ਦੇ ਦਿੱਤੀਆਂ।
ਫਕੀਰ ਚੁੱਪਚਾਪ ਖਰਬੂਜੇ ਦੀ ਫਾੜੀ ਖਾ ਗਿਆ। ਬਾਕੀ ਸਾਰਿਆਂ ਨੇ ਵੀ ਖਰਬੂਜੇ ਦੀਆਂ ਫਾੜੀਆਂ ਖਾ ਲਈਆਂ। ਉਸ ਸਮੇਂ ਭਾਈ ਬਾਲਾ ਜੀ ਗੁਰੂ ਜੀ ਦੇ ਨਾਲ ਨਹੀਂ ਸੀ। ਖਰਬੂਜੇ ਦੀ ਇੱਕ ਫਾੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਵੀ ਛਕ ਲਈ। ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਸਾਦੇ bachan ਕਰਦੇ ਰਹੇ। ਫਕੀਰ ਨੇ ਦੇਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਵਿੱਚ ਕੋਈ ਫਕੀਰਾਂ ਵਾਲੀ ਗੱਲ ਤਾਂ ਨਜ਼ਰ ਨਹੀਂ ਆ ਰਹੀ। ਇਹ ਤਾਂ ਊਈਂ ਹੈ, ਇਸ ਦੀ ਉਮਰ ਵੀ 15 ਸਾਲ ਹੈ, ਇਹ ਕਿੱਥੋਂ ਦੁਨੀਆ ਦਾ ਜਗਤ ਪੀਰ ਹੈ। ਬੇਬੇ ਨਾਨਕੀ ਐਵੇਂ ਹੀ ਕਹੀ ਜਾ ਰਹੀ ਸੀ, ਇਸ ਵਿੱਚ ਤਾਂ ਕੋਈ ਸ਼ਕਤੀ ਨਜ਼ਰ ਨਹੀਂ ਆ ਰਹੀ। ਫਕੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਿਆ ਕਿ ਬੱਚੇ, ਮੇਰਾ ਖਰਬੂਜਾ ਵਾਪਸ ਮੋੜ। ਗੁਰੂ ਜੀ ਨੇ ਪੁੱਛਿਆ, ਤੂੰ ਕੌਣ ਹੈ? ਉਸਨੇ ਕਿਹਾ, ਮੈਂ ਫਕੀਰ ਹਾਂ। ਗੁਰੂ ਜੀ ਨੇ ਫਰਮਾਇਆ, ਫਕੀਰ ਨੂੰ ਤਾਂ ਕਿਸੇ ਚੀਜ਼ ਦਾ ਮੋਹ ਨਹੀਂ ਹੁੰਦਾ, ਤੂੰ ਖਰਬੂਜਾ ਕੀ ਕਰਨਾ ਹੈ? ਫਕੀਰ ਨੇ ਕਿਹਾ, ਮੈਂ ਉਹ ਖਰਬੂਜਾ ਕਰਾਮਾਤ ਦੇ ਨਾਲ ਬੜੀ ਮੁਸ਼ਕਲ ਨਾਲ ਬਣਾਇਆ ਸੀ। ਉਹ ਖਰਬੂਜਾ ਮੈਂ ਆਪਣੇ ਪੋਤਰੇ ਨੂੰ ਦੇਣਾ ਸੀ, ਮੇਰਾ ਖਰਬੂਜਾ ਵਾਪਸ ਮੋੜ। ਗੁਰੂ ਜੀ ਨੇ ਫਰਮਾਇਆ, ਫਕੀਰਾ, ਜਦੋਂ ਖਰਬੂਜਾ ਚੁੱਕ ਕੇ ਅਸੀਂ ਚੀਰਨ ਲੱਗੇ ਸੀ, ਉਦੋਂ ਤੂੰ ਸਾਨੂੰ ਕਹਿਣਾ ਸੀ ਕਿ ਇਸ ਖਰਬੂਜੇ ਨੂੰ ਨਾ ਚੀਰੋ। ਉਦੋਂ ਤਾਂ ਤੂੰ ਸਾਨੂੰ ਕੁਝ ਨਹੀਂ ਕਿਹਾ। ਜਦੋਂ ਅਸੀਂ ਫਾੜੀਆਂ ਕੱਟ ਕੇ ਸਾਰਿਆਂ ਨੂੰ ਦਿੱਤੀਆਂ, ਉਦੋਂ ਤਾਂ ਤੂੰ ਬੋਲਿਆ ਨਹੀਂ। ਹੁਣ ਖਰਬੂਜਾ ਸਭ ਨੇ ਖਾ ਲਿਆ ਹੈ, ਨਾਲੇ ਇੱਕ ਫਾੜੀ ਤੂੰ ਵੀ ਖਾ ਲਈ ਹੈ। ਹੁਣ ਤੂੰ ਰੌਲਾ ਪਾ ਲਿਆ ਹੈ ਕਿ ਮੇਰਾ ਖਰਬੂਜਾ ਵਾਪਸ ਮੋੜੋ। ਪਰ ਫਕੀਰ ਗੁਰੂ ਜੀ ਨੂੰ ਇੱਕੋ ਗੱਲ ਵਾਰ-ਵਾਰ ਕਹੀ ਗਿਆ ਕਿ ਮੇਰਾ ਖਰਬੂਜਾ ਮੋੜੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਕੀਰ ਨੂੰ ਕਿਹਾ ਕਿ ਫਕੀਰਾ, ਤੂੰ ਇੱਕ ਖਰਬੂਜੇ ਨੂੰ ਰੋ ਰਿਹਾ ਹੈ, ਇਸ ਤਰ੍ਹਾਂ ਕਰ, ਇੱਕ ਗੱਡਾ ਲੈ ਕੇ ਆ ਤੇ ਵੇਈ ਨਦੀ ਦੇ ਵਿੱਚੋਂ ਖਰਬੂਜਿਆਂ ਦਾ ਗੱਡਾ ਭਰ ਲੈ। ਜਦੋਂ ਫਕੀਰ ਉੱਠ ਕੇ ਵੇਈ ਨਦੀ ਦੇ ਕੋਲ ਗਿਆ ਤਾਂ ਉਸਨੇ ਦੇਖਿਆ ਸਾਰੀ ਵੇਈ ਨਦੀ ਦੇ ਵਿੱਚ ਖਰਬੂਜੇ ਹੀ ਖਰਬੂਜੇ ਤਰਦੇ ਆ ਰਹੇ ਸਨ। ਇਹ ਦੇਖ ਕੇ ਫਕੀਰ ਬੜਾ ਹੈਰਾਨ ਹੋਇਆ। ਫਕੀਰ ਨੇ ਪਾਣੀ ਵਿੱਚੋਂ ਇੱਕ ਖਰਬੂਜਾ ਕੱਢਿਆ। ਜਦੋਂ ਖਰਬੂਜਾ ਕੱਢ ਕੇ ਦੇਖਿਆ ਤਾਂ ਉਸ ਖਰਬੂਜੇ ਦੇ ਵਿੱਚ ਇੱਕ ਫਾੜੀ ਨਹੀਂ ਸੀ। ਉਂਝ ਤਾਂ ਖਰਬੂਜਾ ਸਾਰਾ ਸਾਬਤਾ ਸੀ, ਪਰ ਇੱਕ ਫਾੜੀ ਉਸ ਵਿੱਚ ਨਹੀਂ ਸੀ।
ਪਰ ਇੱਕ ਫਾੜੀ ਉਸ ਵਿੱਚੋਂ ਕੱਟੀ ਹੋਈ ਸੀ। ਫੇਰ ਫਕੀਰ ਨੇ ਦੂਜਾ ਖਰਬੂਜਾ ਕੱਢਿਆ ਤਾਂ ਉਹ ਖਰਬੂਜੇ ਵਿੱਚ ਵੀ ਇੱਕ ਫਾੜੀ ਨਹੀਂ ਸੀ। ਫੇਰ ਫਕੀਰ ਨੇ ਤੀਸਰਾ ਖਰਬੂਜਾ ਨਦੀ ਵਿੱਚੋਂ ਕੱਢਿਆ ਤਾਂ ਉਸ ਵਿੱਚ ਵੀ ਇੱਕ ਫਾੜੀ ਨਹੀਂ ਸੀ। ਫਕੀਰ ਨੇ ਜਿੰਨੇ ਵੀ ਖਰਬੂਜੇ ਕੱਢੇ, ਉਹਨਾਂ ਵਿੱਚ ਇੱਕ ਫਾੜੀ ਨਹੀਂ ਸੀ। ਫਕੀਰ ਇੱਕ ਖਰਬੂਜਾ ਲੈ ਕੇ ਗੁਰੂ ਜੀ ਦੇ ਕੋਲ ਆ ਗਿਆ। ਗੁਰੂ ਜੀ ਦੇ ਕੋਲ ਆ ਕੇ ਫਕੀਰ ਕਹਿਣ ਲੱਗਿਆ, ਜੀ ਇਹ ਖਰਬੂਜਾ ਤਾਂ ਮੇਰਾ ਨਹੀਂ ਹੈ। ਗੁਰੂ ਜੀ ਕਹਿਣ ਲੱਗੇ, ਫਕੀਰਾ, ਇਹ ਕੀ ਹੈ? ਫਕੀਰ ਨੇ ਕਿਹਾ ਕਿ ਇਹ ਖਰਬੂਜਾ ਹੈ, ਪਰ ਇਹ ਖਰਬੂਜਾ ਮੇਰਾ ਨਹੀਂ ਹੈ, ਇਸ ਵਿੱਚ ਇੱਕ ਫਾੜੀ ਘੱਟ ਹੈ। ਗੁਰੂ ਜੀ ਨੇ ਫਰਮਾਇਆ, ਕੋਈ ਗੱਲ ਨਹੀਂ ਹੈ ਜੇ ਇੱਕ ਫਾੜੀ ਘੱਟ ਹੈ, ਪਰ ਹੈ ਤਾਂ ਖਰਬੂਜਾ ਹੀ। ਤੂੰ ਇਸ ਖਰਬੂਜੇ ਨੂੰ ਘਰ ਲੈ ਜਾ ਤੇ ਆਪਣੇ ਪੋਤਰੇ ਨੂੰ ਲਿਜਾ ਕੇ ਦੇ ਦੇ। ਪਰ ਫਕੀਰ ਫੇਰ ਉਹੀ ਗੱਲ ਕਹੀ ਗਿਆ ਕਿ ਇਹ ਮੇਰਾ ਖਰਬੂਜਾ ਨਹੀਂ ਹੈ, ਮੈਨੂੰ ਤਾਂ ਮੇਰਾ ਖਰਬੂਜਾ ਵਾਪਸ ਮੋੜੋ। ਗੁਰੂ ਜੀ ਨੇ ਫਰਮਾਇਆ, ਤੇਰੇ ਖਰਬੂਜੇ ਦੀ ਕੀ ਨਿਸ਼ਾਨੀ ਸੀ? ਫਕੀਰ ਨੇ ਕਿਹਾ, ਮੇਰਾ ਖਰਬੂਜਾ ਸਾਬਤਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਮਾਨ ਵਿੱਚੋਂ ਬਚਨਾਂ ਦਾ ਤੀਰ ਕੱਢ ਕੇ ਫਕੀਰ ਦੇ ਮਾਰਿਆ। ਗੁਰੂ ਜੀ ਨੇ ਫਰਮਾਇਆ, ਫਕੀਰਾ, ਅਸੀਂ ਤੇਰੇ ਸਾਹਮਣੇ ਖਰਬੂਜਾ ਚੀਰਿਆ ਸੀ। ਖਰਬੂਜਾ ਚੀਰ ਕੇ ਅਸੀਂ ਇੱਕ ਫਾੜੀ ਸਭ ਤੋਂ ਪਹਿਲਾਂ ਤੈਨੂੰ ਦਿੱਤੀ ਸੀ। ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਅਸੀਂ ਫਾੜੀਆਂ ਦਿੱਤੀਆਂ ਸਨ। ਤੇਰੇ ਸਾਹਮਣੇ ਸਭ ਨੇ ਖਰਬੂਜੇ ਦੀਆਂ ਫਾੜੀਆਂ ਖਾਧੀਆਂ ਤੇ ਤੂੰ ਆਪ ਵੀ ਫਾੜੀ ਖਾਧੀ। ਫਕੀਰ ਨੇ ਕਿਹਾ, ਹਾਂਜੀ, ਇੱਕ ਫਾੜੀ ਮੈਂ ਵੀ ਖਾਧੀ ਸੀ। ਗੁਰੂ ਜੀ ਨੇ ਫਰਮਾਇਆ, ਫਕੀਰਾ, ਅਸੀਂ ਸਾਰਿਆਂ ਦੀਆਂ ਖਾਧੀਆਂ ਹੋਈਆਂ ਫਾੜੀਆਂ ਢਿੱਡ ਵਿੱਚੋਂ ਕੱਢ ਕੇ ਜੋੜ ਕੇ ਤੇਰਾ ਖਰਬੂਜਾ ਬਣਾ ਦਿੱਤਾ ਹੈ, ਪਰ ਅਸੀਂ ਤੇਰੇ ਢਿੱਡ ਵਿੱਚ ਨਹੀਂ ਵੜੇ। ਤੇਰੀ ਖਾਧੀ ਹੋਈ ਫਾੜੀ ਅਸੀਂ ਤੇਰੇ ਢਿੱਡ ਵਿੱਚੋਂ ਨਹੀਂ ਕੱਢੀ। ਉਹੀ ਇੱਕ ਫਾੜੀ ਖਰਬੂਜੇ ਵਿੱਚ ਘੱਟ ਹੈ। ਗੁਰੂ ਨਾਨਕ ਪਾਤਸ਼ਾਹ ਜੀ ਫਕੀਰ ਨੂੰ ਕਹਿਣ ਲੱਗੇ ਕਿ ਫਕੀਰਾ, ਜਾਂ ਤਾਂ ਤੂੰ ਆਪਣੇ ਢਿੱਡ ਵਿੱਚੋਂ ਖਰਬੂਜੇ ਦੀ ਖਾਧੀ ਹੋਈ ਫਾੜੀ ਕੱਢ ਕੇ ਆਪਣਾ ਖਰਬੂਜਾ ਪੂਰਾ ਕਰ ਲੈ। ਜੇ ਤੂੰ ਇਹ ਨਹੀਂ ਕਰ ਸਕਦਾ ਤਾਂ ਤੂੰ ਸਾਨੂੰ ਪਛਾਣ ਲੈ, ਅਸੀਂ ਕੌਣ ਹਾਂ।
ਇਹ bachan ਸੁਣ ਕੇ ਫਕੀਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਲੰਮਾ ਪੈ ਗਿਆ। ਫਕੀਰ ਨੇ ਗੁਰੂ ਜੀ ਤੋਂ ਭੁੱਲ ਮੰਗੀ। ਫਕੀਰ ਨੇ ਕਿਹਾ, ਗੁਰੂ ਜੀ, ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਹੈ ਕਿ ਮੈਂ ਆਪਣੇ ਢਿੱਡ ਵਿੱਚੋਂ ਖਾਧੀ ਹੋਈ ਫਾੜੀ ਕੱਢ ਕੇ ਖਰਬੂਜੇ ਨੂੰ ਸਾਬਤਾ ਕਰ ਲਵਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਕੀਰ ਨੂੰ bachan ਕੀਤਾ, ਫਕੀਰਾ, ਹੁਣ ਤੈਨੂੰ ਸਾਡੀ ਪਛਾਣ ਆ ਗਈ ਹੈ। ਫਕੀਰ ਨੇ ਕਿਹਾ, ਹਾਂਜੀ, ਮੈਨੂੰ ਤੁਹਾਡੀ ਪਛਾਣ ਆ ਗਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਕੀਰ ਨੂੰ ਕਿਹਾ, ਜੇ ਤੈਨੂੰ ਸਾਡੀ ਪਛਾਣ ਆ ਗਈ ਹੈ ਤਾਂ ਅਸੀਂ ਤੇਰੇ ਤੇ ਬਹੁਤ ਪ੍ਰਸੰਨ ਹਾਂ, ਮੰਗ ਲੈ ਜੋ ਕੁਝ ਮੰਗਣਾ ਹੈ। ਫਕੀਰ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਜੀ, ਮੇਰੀ ਉਮਰ ਬਹੁਤ ਹੋ ਚੁੱਕੀ ਹੈ, ਹੁਣ ਸਰੀਰ ਜਵਾਬ ਦੇ ਰਿਹਾ ਹੈ, ਕਿਰਪਾ ਕਰੋ ਮੈਨੂੰ ਸੱਚਖੰਡ ਵਿੱਚ ਥਾਂ ਬਖਸ਼ੋ, ਮੈਨੂੰ ਹੁਣੇ ਇਸੇ ਵਕਤ ਸੱਚਖੰਡ ਵਿੱਚ ਭੇਜ ਦਵੋ, ਤੁਹਾਡੇ ਨੇਤਰਾਂ ਦੇ ਸਾਹਮਣੇ ਮੈਂ ਸੱਚਖੰਡ ਚਲਿਆ ਜਾਵਾਂ। ਗੁਰੂ ਜੀ ਨੇ bachan ਕੀਤਾ, ਠੀਕ ਹੈ ਫਕੀਰਾ, ਤੂੰ ਇੱਥੇ ਸਾਡੇ ਸਾਹਮਣੇ ਲੰਮਾ ਪੈ ਜਾ। ਫਕੀਰ ਨੇ ਸਤ bachan ਕਿਹਾ ਤੇ ਉੱਥੇ ਹੀ ਲੰਮਾ ਪੈ ਗਿਆ। ਗੁਰੂ ਜੀ ਨੇ ਫਕੀਰ ਨੂੰ ਕਿਹਾ, ਫਕੀਰਾ, ਨਿਰੰਕਾਰ ਦਾ ਧਿਆਨ ਧਰ ਤੇ ਵਾਹਿਗੁਰੂ ਬੋਲ। ਕਈ ਮੂਰਖ ਲੋਕ ਇਹ ਕਹਿਣ ਲੱਗ ਜਾਂਦੇ ਹਨ ਕਿ ਉਸ ਸਮੇਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਾਹਿਗੁਰੂ ਸ਼ਬਦ ਉਚਾਰਨ ਹੀ ਨਹੀਂ ਕੀਤਾ ਸੀ, ਪਰ ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਕੋਈ 15 ਸਾਲ ਦੇ ਨਹੀਂ ਸਨ। ਗੁਰੂ ਨਾਨਕ ਪਾਤਸ਼ਾਹ ਜੀ ਦੀ 36 ਯੁੱਗ ਦੀ ਕਮਾਈ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ 36 ਯੁੱਗ ਕਮਾਈ ਕਰਕੇ ਵਾਹਿਗੁਰੂ ਸ਼ਬਦ ਦਾ ਉਚਾਰਨ ਕੀਤਾ ਸੀ। ਕਈ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੰਦਾ ਹੀ ਸਮਝਦੇ ਹਨ, ਪਰ ਗੁਰੂ ਨਾਨਕ ਪਾਤਸ਼ਾਹ ਜੀ ਆਪ ਖੁਦ ਨਿਰੰਕਾਰ ਸਨ। ਉਹ ਫਕੀਰ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਪਿਆ। ਗੁਰੂ ਜੀ ਨੇ ਫਕੀਰ ਨੂੰ ਪੁੱਛਿਆ, ਫਕੀਰਾ, ਜੇ ਤੇਰੀ ਹੋਰ ਵੀ ਕੋਈ ਮੰਗ ਹੈ ਤਾਂ ਸਾਨੂੰ ਦੱਸ। ਫਕੀਰ ਨੇ ਕਿਹਾ, ਜੀ ਇੱਕ ਮੰਗ ਹੋਰ ਹੈ। ਜਿਵੇਂ ਤੁਸੀਂ ਇੱਥੇ ਮੇਰੇ ਸਾਹਮਣੇ ਬੈਠੇ ਦਰਸ਼ਨ ਦੇ ਰਹੇ ਹੋ, ਉਵੇਂ ਹੀ ਸੱਚਖੰਡ ਵਿੱਚ ਵੀ ਮੈਂ ਤੁਹਾਡੇ ਸਾਹਮਣੇ ਬੈਠਾ ਹੋਵਾਂ।
ਤੇ ਇਸੇ ਤਰ੍ਹਾਂ ਤੁਹਾਡੇ ਉੱਥੇ ਵੀ ਦਰਸ਼ਨ ਹੁੰਦੇ ਰਹਿਣ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਠੀਕ ਹੈ ਫਕੀਰਾ, ਇਸੇ ਤਰ੍ਹਾਂ ਹੋਵੇਗਾ। ਤੈਨੂੰ ਸਾਡੇ ਸੱਚਖੰਡ ਵਿੱਚ ਵੀ ਦਰਸ਼ਨ ਹੋਣਗੇ ਤੇ ਤੈਨੂੰ ਇੱਥੇ ਵੀ ਸਦਾ ਇਸੇ ਤਰ੍ਹਾਂ ਸਾਡੇ ਦਰਸ਼ਨ ਹੁੰਦੇ ਰਹਿਣਗੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਕੀਰ ਤੇ ਦ੍ਰਿਸ਼ਟੀ ਪਾਈ ਤੇ ਫਕੀਰ ਨੇ ਆਪਣਾ ਉਸੇ ਸਮੇਂ ਸਰੀਰ ਛੱਡ ਦਿੱਤਾ। ਸੰਗਤਾਂ ਨੇ ਫਕੀਰ ਨੂੰ ਉੱਥੇ ਹੀ ਦਫਨ ਕਰ ਦਿੱਤਾ ਤੇ ਫਕੀਰ ਦੀ ਉੱਥੇ ਹੀ ਕਬਰ ਬਣਾ ਦਿੱਤੀ। ਉਸ ਕਬਰ ਉੱਪਰ ਲਿਖਿਆ ਹੋਇਆ ਹੈ, ਫਕੀਰ ਖਰਬੂਜੇ ਸ਼ਾਹ ਦੀ ਕਬਰ। ਜਦੋਂ ਸੁਲਤਾਨਪੁਰ ਬੇਰ ਸਾਹਿਬ ਗੁਰਦੁਆਰਾ ਬਣਾਇਆ ਤਾਂ ਗੁਰਦੁਆਰੇ ਅਤੇ ਖਰਬੂਜੇ ਸ਼ਾਹ ਦੀ ਕਬਰ ਦੇ ਵਿਚਾਲੇ ਕੰਧ ਬਣਾ ਦਿੱਤੀ ਤੇ ਉਹ ਕੰਧ ਜਿੰਨੀ ਵਾਰ ਵੀ ਬਣਾਈ, ਓਨੀ ਵਾਰ ਹੀ ਉਹ ਕੰਧ ਡਿੱਗ ਪੈਂਦੀ ਸੀ। ਬਾਬਾ ਨੰਦ ਸਿੰਘ ਜੀ ਨੇ ਇਹ ਸਾਰੀ sakhi ਸੁਣਾਈ ਤੇ ਬਾਬਾ ਜੀ ਨੇ ਬਚਨ ਕੀਤਾ ਕਿ ਇਹ ਕੰਧ ਇਸ ਲਈ ਡਿੱਗ ਪੈਂਦੀ ਹੈ ਕਿਉਂਕਿ ਫਕੀਰ ਦੀ ਮੰਗ ਸੀ ਕਿ ਮੈਨੂੰ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਹੁੰਦੇ ਰਹਿਣ। ਬਾਬਾ ਜੀ ਨੇ ਬਚਨ ਕੀਤਾ, ਜੇ ਕੰਧ ਬਣਾਉਣੀ ਹੈ ਤਾਂ ਉਸ ਕੰਧ ਦੇ ਵਿਚਾਲੇ ਵਿੰਡੋ ਰੱਖੋ, ਫੇਰ ਕੰਧ ਨਹੀਂ ਡਿੱਗੇਗੀ। ਫਿਰ ਬਾਬਾ ਜੀ ਦੇ ਬਚਨ ਅਨੁਸਾਰ ਕੰਧ ਦੇ ਵਿਚਾਲੇ ਵਿੰਡੋ ਰੱਖੀ ਗਈ ਤੇ ਫੇਰ ਉਸ ਤੋਂ ਬਾਅਦ ਕਦੇ ਵੀ ਕੰਧ ਨਹੀਂ ਡਿੱਗੀ। ਅੱਜ ਵੀ ਤੁਸੀਂ ਸੁਲਤਾਨਪੁਰ ਬੇਰ ਸਾਹਿਬ ਗੁਰਦੁਆਰੇ ਦੇ ਤੇ ਉਸ ਫਕੀਰ ਦੀ ਕਬਰ ਦੇ ਦਰਸ਼ਨ ਕਰ ਸਕਦੇ ਹੋ। ਫਕੀਰ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਕਬਰ ਵਿੱਚ ਬੈਠਾ ਹੈ ਅਤੇ ਉਸ ਕੰਧ ਦੇ ਵਿਚਾਲੇ ਵਿੰਡੋ ਰੱਖੀ ਹੋਈ ਹੈ। ਬੇਰ ਸਾਹਿਬ ਗੁਰਦੁਆਰੇ ਦਾ ਇਤਿਹਾਸ ਤਾਂ ਸਭ ਨੂੰ ਪਤਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਾਤਣ ਕਰਨ ਤੋਂ ਬਾਅਦ ਦਾਤਣ ਨੂੰ ਜ਼ਮੀਨ ਵਿੱਚ ਗੱਡ ਦਿੱਤਾ ਸੀ। ਉਸ ਦਾਤਣ ਤੋਂ ਹੀ ਬੇਰੀ ਉੱਗ ਗਈ ਸੀ, ਤਾਂ ਕਰਕੇ ਗੁਰਦੁਆਰੇ ਦਾ ਨਾਮ ਬੇਰ ਸਾਹਿਬ ਪੈ ਗਿਆ ਸੀ। ਪਰ ਖਰਬੂਜੇ ਸ਼ਾਹ ਦੀ ਕਬਰ ਦਾ ਇਤਿਹਾਸ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਹੈ। ਖਰਬੂਜੇ ਸ਼ਾਹ ਦੀ ਕਬਰ ਦਾ ਇਤਿਹਾਸ ਬਾਬਾ ਨੰਦ ਸਿੰਘ ਜੀ ਨੇ ਸਾਰੀਆਂ ਸੰਗਤਾਂ ਨੂੰ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।